ਚਾਰ ਦੰਦ ਕੱਟਿਆਂ ਨੂੰ ਆਪਾਂ ਦੋ ਦੰਦ ਨਾਲ ਐਡ ਕਰੀਏ ਜਾਂ ਆਪਾਂ ਇਹਨੂੰ ਵੱਡੇ ਝੋਟਿਆਂ ਨਾਲ ਐਡ ਕਰੀਏ, ਇਹ ਭਰਾ ਵੀ ਆਪਣੇ ਦੇਖਣ ਨਾਲ ਦੱਸ ਦੇਣਗੇ।
ਜੀ ਬਾਈ, ਹਾਂਜੀ ਹਾਂਜੀ, ਸਹੀ ਹੈ ਬਾਈ, ਹਾਂਜੀ।
ਰਿੰਗ 'ਚ ਜਦੋਂ ਉਹਦੇ ਮੱਥੇ ਤੇ ਫੁੱਲ ਵੱਜ ਗਿਆ, ਉਹ ਇੱਕ ਹੱਥ ਫੁੱਲ, ਦੂਜੇ ਹੱਥ ਉਹਦੇ ਪੈਸੇ, ਜਿੰਨੇ ਵੀ ਹੋਣ।
ਜੀ। ਇੱਕ, ਅੱਛਾ ਬਾਈ, ਨਾਲ ਦੀ ਨਾਲ।
ਪਰ ਹਨਾ ਸਾਨੂੰ ਪਰਮਾਤਮਾ ਬਖਸ਼ੇ, ਵੱਧ ਤੋਂ ਵੱਧ ਅਸੀਂ ਇਨਾਮ ਦਈਏ, ਪਰ ਜਿੰਨਾ ਵੀ ਦੇਣਾ ਤਿਲ ਫੁੱਲ ਉਹ ਨਾਲ ਦੀ ਨਾਲ ਹੀ ਤੋਰ ਕੇ
ਜੀ ਜੀ ਜੀ। ਨਾਲ ਦੀ ਲਓ ਵੀ ਮਗਰੋਂ ਬੰਦੇ ਨੂੰ ਝਾਕ, ਕੁੱਤੇ ਝਾਕ ਜੀ ਨਹੀਂ ਰਹਿੰਦੀ ਜੇ ਆਪਾਂ ਦੇਸੀ ਭਾਸ਼ਾ 'ਚ।
ਨਾ। ਮਤਲਬ ਵੀਰੇ ਯਾਰ 1% ਵੀ ਤੁਹਾਨੂੰ ਕਿਸੇ ਭਰਾ ਨੂੰ ਇਹ ਨਹੀਂ ਲੱਗੂਗਾ ਵੀ ਯਾਰ ਕਿਸੇ ਦੇ ਫੈਸਲੇ ਦੇ ਵਿੱਚ ਗਲਤ ਹੋ ਗਿਆ।
ਜੀ।
ਜਿੰਨਾ ਹੋਊਗਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਇੱਕ ਨੰਬਰ ਫੈਸਲੇ ਹੋਣਗੇ, ਬਿਲਕੁਲ ਇਨਸਾਫ ਦੇ ਨਾਲ।
ਜੀ। ਠੀਕ। ਲਓ ਜੀ ਮਿੱਤਰੋ, ਤੇ ਤੁਸੀਂ ਕਾਫੀ ਭਰਾ ਮੈਨੂੰ ਫੋਨ ਮੈਸੇਜ ਕਰ ਰਹੇ ਸੀ ਵੀ ਜਿਹੜਾ ਜੰਗੀਆਣੇ ਮੇਲਾ ਹੋ ਰਿਹਾ ਹੈਗਾ NFA, ਉਹਦੀ ਅਪਡੇਟ ਦਿਓ ਵੀ ਕਿਹੜੀ ਤਰੀਕ ਨੂੰ ਅਤੇ ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਕੈਟਾਗਰੀਆਂ ਨੇ। ਤੇ ਅੱਜ ਆਪਣੇ ਨਾਲ ਕਮੇਟੀ ਮੈਂਬਰ NFA ਦੇ ਜੁੜੇ ਹੋਏ ਨੇ ਤੇ ਆਪਾਂ ਬਾਈ ਹੋਰਾਂ ਤੋਂ ਸਾਰੀ ਡਿਟੇਲ ਤੁਹਾਨੂੰ ਲੈ ਕੇ ਦੱਸਾਂਗੇ ਕਿੰਨੀ ਤਰੀਕ ਤੋਂ ਮੇਲਾ ਸ਼ੁਰੂ ਹੈਗਾ, ਕਿਹੜੀਆਂ-ਕਿਹੜੀਆਂ ਕੈਟਾਗਰੀਆਂ ਨੇ, ਕੀ ਕੀ ਆਪਾਂ ਕਹਿ ਲਈਏ ਉਹਦੀਆਂ ਕੰਡੀਸ਼ਨਾਂ ਹੋਣਗੀਆਂ। ਆਪਾਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਚੈਨਲ Kisan Mindset ਦੇਖਣ ਵਾਲੇ ਸਾਰੇ ਭਰਾਵਾਂ ਦਾ ਸਵਾਗਤ ਹੈ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜਿਵੇਂ ਨਾ ਤੁਸੀਂ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੋ ਜਿਹੜਾ ਕਿ ਮੇਲਾ ਕਰਵਾ ਰਹੇ ਹੋ, ਤੇ ਵੀ ਆਪਾਂ ਕਹਿ ਲਈਏ ਜਿੰਨੇ ਜ਼ਿਆਦਾ ਪਸ਼ੂ ਮੇਲੇ ਹੋਣਗੇ ਓਨੇ ਹੀ ਕਿਸਾਨਾਂ ਨੂੰ ਫਾਇਦਾ, ਉਹਨਾਂ ਨੂੰ ਬਰੀਡ ਬਾਰੇ, ਨਸਲ ਸੁਧਾਰ ਬਾਰੇ ਪਤਾ ਲੱਗੂ, ਨਵੀਂ ਨਵੀਂ ਟੈਕਨੋਲੋਜੀ ਬਾਰੇ ਉਹਨਾਂ ਨੂੰ ਪਤਾ ਲੱਗੂ ਵੀ ਨਵੀਂ ਮਸ਼ੀਨਰੀ ਬਾਰੇ ਜਾਂ ਹਰ ਇੱਕ ਨਵੀਂ ਚੀਜ਼ ਬਾਰੇ।
ਜੀ। ਬਿਲਕੁਲ ਬਿਲਕੁਲ ਬਾਰੇ ਬਿਲਕੁਲ ਜੀ।
ਤੇ ਬਈ ਆਪਾਂ ਮੇਲੇ ਦੀ ਜੇ ਆਪਾਂ ਤਰੀਕਾਂ ਦੀ ਗੱਲ ਕਰੀਏ, ਕਿੰਨੀ ਤਰੀਕ ਦਾ ਮੇਲਾ ਗਾ?
ਇਹਦੇ ਚ ਜੋਬਨ ਵੀਰੇ ਤਰੀਕ ਸਭ ਤੋਂ ਪਹਿਲਾਂ ਆਪਾਂ ਭਰਾਵਾਂ ਨੂੰ ਨੋਟ ਕਰਾ ਦਈਏ, 20 ਫਰਵਰੀ, 21 ਫਰਵਰੀ ਤੇ 22 ਫਰਵਰੀ 2026।
ਜੀ।
ਦਿਨ ਇਹਦੇ ਵਿੱਚ ਸ਼ੁੱਕਰਵਾਰ, ਸ਼ਨੀਵਾਰ ਤੇ ਐਤਵਾਰ, 3 ਦਿਨ ਦਾ ਮੇਲਾ ਹੋਊਗਾ ਜੀ। ਤੇ ਇੱਕ ਜਿਹੜੀ ਮੇਨ ਗੱਲ ਸਪੈਸ਼ਲ ਆਪਾਂ ਸਭ ਤੋਂ ਪਹਿਲੀ ਗੱਲ ਬੋਲ ਦਈਏ, ਜਿਹੜੇ ਵੀ ਪਸ਼ੂ ਦਾ ਜਿਹੜੇ ਵੀ ਦਿਨ ਮੁਕਾਬਲਾ ਹੋਊਗਾ ਉਹ ਉਸੇ ਦਿਨ ਹੀ ਆਊਗਾ।
ਜੀ। ਹਾਂਜੀ।
ਰਿੰਗ ਲੜਨ ਤੋਂ ਬਾਅਦ, ਜਿੱਤ ਹਾਰ ਹੋਣ ਤੋਂ ਬਾਅਦ ਉਹਦੀ ਉਹ ਘਰ ਜਾ ਸਕਦਾ ਗਾ, ਉਹ ਤੇ ਕੋਈ ਰਹਿਣ ਦੀ ਸ਼ਰਤ ਨਹੀਂ ਹੈਗੀ ਉਹਦੇ ਉੱਪਰ।
ਅੱਛਾ ਜੀ। ਠੀਕ ਹੈ ਬਈ, ਜਿਹੜੀ ਆਪਾਂ ਨੂੰ ਮੇਨ ਲੋਕਾਂ ਨੂੰ ਦਿੱਕਤ ਆਉਂਦੀ ਸੀ ਵੀ ਤਿੰਨ ਤਿੰਨ ਚਾਰ ਚਾਰ ਦਿਨ ਰਹਿਣਾ ਪੈਂਦਾ।
ਹਾਂ, ਸਭ ਤੋਂ ਵੱਡੀ ਸਮੱਸਿਆ ਆਉਂਦੀ ਸੀ, ਕਈ ਭਰਾ ਕੀ ਆ, ਕੋਈ ਘਰ ਦੇ ਵਿੱਚ ਦੇਖੋ ਸ਼ੌਂਕ ਨੂੰ ਹੈਗਾ ਪਸ਼ੂ ਉਹਦੇ ਕੋਲ ਚੰਗੇ ਆ, ਪਰ ਘਰ 'ਚ ਬੰਦਾ ਇਕੱਲਾ, ਉਹ 3 ਦਿਨ ਘਰੋਂ ਬਾਹਰ ਨਹੀਂ ਰਹਿ ਸਕਦਾ ਨਾ।
ਜੀ ਜੀ। ਸਹੀ ਗੱਲ ਹੈ ਜੀ।
ਤੇ ਇਸ ਕੋ ਸਮੱਸਿਆ ਨੂੰ ਦੇਖਦੇ ਹੋਏ ਆਪਾਂ ਉਹ ਚੀਜ਼ ਆਪਾਂ ਕੀਤੀ ਹੈ ਵੀ ਭਾਈ ਵੀ ਮੌਕੇ ਤੇ ਆਓ, ਮੌਕੇ ਤੇ ਬਸ ਚਲੇ ਜਾਓ, ਹਨਾ।
ਮੌਕੇ 'ਤੇ ਜਾਓ। ਠੀਕ ਹੈ ਬਾਈ।
ਹਾਂਜੀ।
ਤੇ ਬਈ ਆਪਾਂ ਜੇ ਕੈਟਾਗਰੀਆਂ ਦੀ ਗੱਲ ਕਰੀਏ, ਇਹਦੇ ਵਿੱਚ ਕੈਟਾਗਰੀਆਂ ਕਿਹੜੀਆਂ ਰਹਿਣਗੀਆਂ?
ਹਾਂ, ਕੈਟਾਗਰੀਆਂ ਜੋ ਮੇਰੇ ਇਹਦੇ 'ਚ ਇਹ ਹੈਗੀ, ਤੁਹਾਨੂੰ ਆਪਾਂ ਦੱਸ ਦੇਣਾ ਇਹ ਵੀ ਮੰਨ ਕੇ ਚੱਲੋ ਲਗਭਗ ਸਾਰੀਆਂ ਹੀ ਕੈਟਾਗਰੀਆਂ ਆ ਗਈਆਂ ਇਹਦੇ।
ਅੱਛਾ ਜੀ।
ਜੋਬਨ ਵੀਰੇ ਜਿਹੜੀ ਪਹਿਲੀ ਕੈਟਾਗਰੀ ਹੋ ਆਪਣੀ 20 ਫਰਵਰੀ ਨੂੰ ਮੁਕਾਬਲੇ ਹੋਣਗੇ ਆਪਣੇ ਨਾਲ ਦੀ ਨਾਲ।
ਹਾਂਜੀ।
ਆਪਾਂ ਤਰੀਕ ਵਾਈਜ਼ ਆਪਾਂ ਹਨਾ ਕਲੀਅਰ ਕਰ ਦਿੰਦੇ ਭਰਾਵਾਂ ਨੂੰ।
ਹਾਂਜੀ। ਜੀ ਜੀ।
ਪਹਿਲੇ ਦਿਨ ਜਿਹੜਾ 20 ਫਰਵਰੀ ਨੂੰ ਮੁਕਾਬਲਾ ਹੋਊਗਾ, ਸਭ ਤੋਂ ਪਹਿਲਾ ਮੁਕਾਬਲਾ 0 ਤੋਂ 3 ਮਹੀਨੇ ਨੀਲੀ ਰਾਵੀ ਨਸਲ ਦੇ ਕੱਟੇ।
ਠੀਕ ਹੈ ਬਾਈ।
ਤੇ ਉਦੋਂ ਬਾਅਦ ਜਿਹੜਾ ਸੈਕੰਡ ਹੋਊਗਾ, ਜਾਣੀ ਪਹਿਲਾ ਆਪਾਂ ਜਿਹੜਾ ਕੰਪੀਟੀਸ਼ਨ ਸਵੇਰੇ 9 ਵਜੇ ਚਲਾ ਦਿਆਂਗੇ, ਜਿੰਨੀ ਘੰਟੇ ਦਾ ਸਮਾਂ ਉਹਦਾ ਲਾ ਲਓ ਤੁਸੀਂ।
ਠੀਕ ਹੈ ਬਾਈ।
ਜਿਹੜਾ 10 ਕੁ ਵਜੇ ਦੂਜਾ ਮੁਕਾਬਲਾ ਹੋਊਗਾ, ਉਹ ਹੋਊਗਾ 0 ਤੋਂ 3 ਮਹੀਨੇ ਨੀਲੀ ਰਾਵੀ ਕੱਟੀਆਂ ਦਾ।
ਠੀਕ ਹੈ ਬਾਈ।
ਠੀਕ ਹੈ ਜੀ। ਔਰ ਉਸ ਤੋਂ ਘੰਟਾ ਕੁ ਹੋਰ ਐਡਜਸਟ ਕਰਕੇ 11 ਵਜੇ ਆਪਾਂ ਮੰਨ ਲਈਏ 0 ਤੋਂ 3 ਮਹੀਨੇ ਮੁਰ੍ਹਾ ਨਸਲ ਦੇ ਕੱਟੇ ਹੋ ਗਏ।
ਠੀਕ ਹੈ ਬਾਈ।
ਉਦੋਂ ਅੱਗੇ ਘੰਟਾ ਹੋਰ ਜਿਹੜਾ ਐਡਜਸਟ ਕਰ ਲਿਓ ਉਹਦੇ, ਉਹ ਹੋਣਗੇ 0 ਤੋਂ 3 ਮਹੀਨੇ ਮੁਰ੍ਹਾ ਨਸਲ ਦੀਆਂ ਕੱਟੀਆਂ, ਜਿਹੜੀ ਕਾਫ ਰੈਲੀ ਆ।
ਠੀਕ ਹੈ ਜੀ। ਹਾਂਜੀ, ਕਾਫ ਰੈਲੀ।
ਇਹ 'ਚ ਇੱਕ ਚੀਜ਼ ਆਪਾਂ ਮੈਂਸ਼ਨ ਕਰ ਦਈਏ ਭਰਾਵਾਂ ਨੂੰ ਵੀ ਜਿਹੜੇ 0 ਤੋਂ 3 ਮਹੀਨੇ ਹੈਗੀ, ਵੈਸੇ ਤਾਂ ਕਲੀਅਰ ਹੀ ਸਾਡੀ ਹੈ, ਠੀਕ ਆ, ਪਰ ਕੁਝ ਭਰਾਵਾਂ ਦੀ ਡਿਮਾਂਡ ਆ ਰਹੀ ਸੀ ਵੀ ਸਾਡੀ 4 ਮਹੀਨੇ 4.5 ਮਹੀਨੇ ਦੇ ਕੱਟੇ ਕੱਟੀਆਂ ਅਸੀਂ ਪਾਉਣਾ ਚਾਹੁੰਦੇ ਹੈਗੇ।
ਹਾਂਜੀ। ਜੀ।
ਤਾਂ ਜਿਵੇਂ ਕੋਟੜੇ ਕਲਾਂ ਤਕਰੀਬਨ ਮੇਰੇ ਧਿਆਨ ਚ ਆ ਗਈ ਜਿਵੇਂ ਵੀ 0 ਤੋਂ 6 ਮਹੀਨੇ ਇਕੱਠੀ ਸੀ ਉਹਨਾਂ ਦੀ ਕੈਟਾਗਰੀ ਨਾ, ਤੇ ਵੀ ਅਸੀਂ ਵੀ 0 ਤੋਂ 6 ਮਹੀਨੇ ਇਕੱਠੀ ਕਰ ਦਈਏ ਨਾ।
ਹਾਂਜੀ। ਹਾਂ ਬਾਈ। ਵੀ ਜੇ ਕੋਈ ਨਵੀਂ ਅਪਡੇਟ ਆਈ ਆਪਾਂ ਭਰਾਵਾਂ ਨਾਲ ਸਾਂਝੀ ਕਰ ਦਾਂਗੇ।
ਹਾਂ, ਇਹ ਜੇ ਕੋਈ ਅਪਡੇਟ ਹੋਈ ਆਪਾਂ ਕੱਲ ਨੂੰ ਜਾਂ ਪਰਸੋਂ ਲਗਭਗ ਸਾਡੀ ਮੀਟਿੰਗ ਹੋਊਗੀ ਉਹਦੀ ਸਾਰੇ ਭਰਾਵਾਂ ਨਾਲ ਹਨਾ, ਤਾਂ ਉਹਦੇ 'ਚ ਫੈਸਲਾ ਹੋਊਗਾ।
ਹਾਂਜੀ।
ਫਿਲਹਾਲ ਅੱਜ ਦੀ ਕਿਹੜੀ 0 ਤੋਂ 3 ਮਹੀਨੇ ਆਪਣੀ ਜਿਹੜੀ ਅਨਾਉਂਸ ਆਪਾਂ ਕਰ ਰਹੇ ਹਾਂ ਵੀ ਇਹ ਤਾਂ ਕਲੀਅਰ ਹੈਗੀ ਹੀ ਹੈਗੀ ਆ 3 ਮਹੀਨੇ ਤੱਕ ਤਾਂ ਨਾ।
ਠੀਕ ਆ ਬਾਈ। ਜੀ ਜੀ।
ਤੇ ਪਹਿਲੇ ਦਿਨ ਹੀ ਜਿਹੜੀਆਂ ਵੱਡੀਆਂ ਮੱਝਾਂ ਹੋਣਗੀਆਂ ਮੁਰ੍ਹਾ ਨਸਲ ਦੀਆਂ, ਦੁੱਧ ਦਿੰਦੀਆਂ, ਮਿਲਕ ਬਿਊਟੀ, ਸਿਰਫ ਮੁਰ੍ਹਾ ਨਸਲ।
ਜੀ। ਮਿਲਕ ਬਿਊਟੀ। ਅੱਛਾ ਬਾਈ।
ਹਾਂ, ਮੁਰ੍ਹਾ ਨਸਲ ਦੀਆਂ ਵੱਡੀਆਂ ਮੱਝਾਂ ਦੁੱਧ ਦਿੰਦੀਆਂ ਹੋਣ, ਮਿਲਕ ਬਿਊਟੀ ਨਸਲ ਮੁਕਾਬਲਾ ਹੋਊਗਾ, ਚਾਹੇ ਉਹਨਾਂ ਦੀ ਮੱਝ ਦੋ ਦੰਦ ਹੈ, ਚਾਹੇ ਉਹ ਚਾਰ ਦੰਦ ਹੈ, ਚਾਹੇ ਉਹ ਵੱਡੀ ਅਡਲਟ ਮੱਝ ਹੈਗੀ, ਉਹ ਸਾਰਾ ਇੱਕੋ ਹੀ ਕੈਟਾਗਰੀ ਮਤਲਬ ਵੱਡੀਆਂ ਮੱਝਾਂ ਦਾ ਮੁਕਾਬਲਾ ਹੋਊਗਾ।
ਠੀਕ ਆ ਬਾਈ।
ਇਹ ਆਪਣੇ ਹੋਣਗੇ ਜੀ 20 ਫਰਵਰੀ ਨੂੰ, ਦਿਨ ਸ਼ੁੱਕਰਵਾਰ ਨੂੰ ਮੁਕਾਬਲੇ ਹੋਣਗੇ ਜੀ, ਠੀਕ ਆ।
ਠੀਕ ਆ ਬਾਈ।
ਔਰ ਇਸ ਤੋਂ ਬਾਅਦ ਸੈਕੰਡ ਡੇ 21 ਫਰਵਰੀ ਨੂੰ ਜਿਹੜਾ ਸਵੇਰ ਦੇ 9 ਵਜੇ ਪਹਿਲਾ ਮੁਕਾਬਲਾ ਹੋਣਾਗਾ ਜੀ, ਨੀਲੀ ਰਾਵੀ ਨਸਲ ਦੇ ਖੀਰੇ ਕੱਟੇ, ਠੀਕ ਹੈ ਜੀ।
ਤੇ ਠੀਕ ਆ ਬਾਈ।
10 ਵਜੇ ਉਦੋਂ ਬਾਅਦ ਲਾ ਲਓ ਆਪਾਂ ਨੀਲੀ ਰਾਵੀ ਨਸਲ ਦੀਆਂ ਖੀਰਿਆਂ ਕੱਟੀਆਂ, ਤੇ 11 ਵਜੇ ਆਪਾਂ ਮੰਨ ਲਈਏ ਤਾਂ ਮੁਰ੍ਹਾ ਨਸਲ ਦੇ ਖੀਰੇ ਕੱਟੇ। ਉਦੋਂ 12 ਵਜੇ ਆਪਾਂ ਐਡਜਸਟ ਕਰ ਲਈਏ ਟਾਈਮ ਤਾਂ ਮੁਰ੍ਹਾ ਨਸਲ ਦੀਆਂ ਖੀਰਿਆਂ ਕੱਟੀਆਂ ਹੋ ਗਈਆਂ, ਠੀਕ ਹੈ ਜੀ।
ਠੀਕ ਆ ਜੀ।
ਇਹ ਹੋ ਗਈਆਂ ਖੀਰੇ ਕੱਟੇ ਕੱਟੀਆਂ। ਇਹ 'ਚ ਖਾਸ ਗੱਲ ਜੋ ਮੇਰੇ ਤੁਹਾਨੂੰ ਹੋਰ ਦੱਸਣਾ ਭਰਾਵਾਂ ਵਾਸਤੇ, ਬਾਹਲੇ ਭਰਾ ਕਹਿੰਦੇ ਸੀ ਜਦੋਂ ਪਹਿਲੇ ਦਿਨ ਮੀਟਿੰਗ ਹੋਈ ਆ ਮੇਲੇ ਦੀ, ਕਹਿੰਦੇ ਯਾਰ ਸਾਨੂੰ ਗਾਂ ਵਾਸਤੇ ਤੁਸੀਂ ਵੀ ਕੁਛ ਕਰੋ ਯਾਰ ਹਨਾ, ਕਦਮ ਚੱਕੋ।
ਜੀ ਜੀ। ਹਾਂ ਹਾਂ ਬਾਈ। ਜੀ।
ਅਸੀਂ ਕਿਹਾ ਵੀ ਚਲੋ ਸਾਡੇ ਦਿਮਾਗ ਜਿਹੜਾ ਸੀ ਸਾਰੇ ਭਰਾਵਾਂ ਨੇ ਜਿਹੜੀ ਦਿਮਾਗ ਦੇ ਵਿੱਚ ਗੱਲ ਆਈ ਸੀ, ਮਤਲਬ ਇੱਕ ਵਿਊ ਬਣਾਇਆ ਸੀਗਾ ਵੀ ਮੱਝਾਂ ਦਾ ਕੱਟੇ ਕੱਟਣਾ ਸਾਰਾ ਮੁਕਾਬਲਾ ਹੋ ਜਾਊਗਾ ਨਾ, ਸਾਡੇ ਦਿਮਾਗ 'ਚ ਉਹੀ ਸੀਗਾ।
ਹਾਂ ਹਾਂ ਬਾਈ। ਹੋ ਜਾਊਗਾ।
ਅਸੀਂ ਵੀ ਚਲੋ ਸਾਰਾ ਅਸੀਂ ਜਿਹੜਾ ਮਤਲਬ ਇੱਕ ਚਾਰਟ ਕਹਦੀ ਆਪਾਂ ਹਨਾ ਬਣਾਈ ਬੈਠੇ ਆ ਵੀ, ਪਰ ਫਿਰ ਵੀ ਜੇ ਤੁਸੀਂ ਕਹਿੰਦੇ ਹੋ ਨਾ ਹਨਾ, ਤਾਂ ਉਹਨਾਂ ਵਾਸਤੇ ਆਪਾਂ HF ਨਸਲ ਦੀਆਂ ਤੇ ਜਰਸੀ ਨਸਲ ਦੀਆਂ ਬੱਚੀਆਂ ਸਿਰਫ ਖੀਰੀਆਂ ਦੇ ਮੁਕਾਬਲੇ ਐਡ ਕਰਤੇ ਆਪਾਂ, ਕੱਲਿਆਂ ਖੀਰੀਆਂ ਬੱਚੀਆਂ।
ਹਾਂਜੀ। ਜੀ ਜੀ। ਜੀ। ਅੱਛਾ, ਕੱਲੀਆਂ ਖੀਰੀਆਂ ਦੇ।
ਇੱਕ ਵਾਰ ਆਪਾਂ ਸਟਾਰਟ ਅਪ ਕਰਾਂਗੇ ਇਸ ਵਾਰ, ਜੇ ਪਰਮਾਤਮਾ ਨੇ ਤੇ ਕਿਸਾਨ ਭਰਾਵਾਂ ਨੇ ਸਹਿਯੋਗ ਦਿੱਤਾ ਆਪਣਾ, ਪਰਮਾਤਮਾ ਨੇ ਬਖਸ਼ਿਸ਼ ਕੀਤੀ, ਅਗਲੇ ਸਾਲ ਮੇਲਾ ਲੱਗਿਆ ਤਾਂ ਉਦੋਂ ਪਰਮਾਤਮਾ ਹਨਾ ਕਿਰਪਾ ਕਰਦਾ ਵਧਾਵਾਂਗੇ ਉਹਨੂੰ।
ਠੀਕ ਹੈ ਜੀ। ਜੀ ਜੀ। ਭਰਾਵਾਂ ਨੇ ਸਾਥ। ਜੀ। ਹਾਂਜੀ, ਚਲੋ ਆਪਾਂ ਵੀ ਸਾਰਾ ਕਰ ਲਾਂਗੇ।
ਇਹ ਜਿਹੜੇ ਖੀਰੀਆਂ ਬੱਚੀਆਂ ਹੋਣਗੀਆਂ ਇਹ ਦੂਜੇ ਦਿਨ ਮੁਕਾਬਲੇ ਹੋਣਗੇ 21 ਫਰਵਰੀ ਨੂੰ।
ਠੀਕ ਆ ਬਾਈ, 21 ਫਰਵਰੀ।
ਜਾਣੀ ਕਹਿਣ ਦਾ ਭਾਵ ਜਿੰਨੀਆਂ ਖੀਰੇ ਕੱਟੇ ਕੱਟੀਆਂ ਨੀਲੀ ਰਾਵੀ ਨਸਲ, ਮੁਰ੍ਹਾ ਨਸਲ ਦੇ ਤੇ HF jersey ਹੋ ਗਈਆਂ, ਇਹ ਸਾਰੇ 21 ਫਰਵਰੀ ਨੂੰ ਮੁਕਾਬਲੇ ਹੈਗੇ, ਠੀਕ ਹੈ ਜੀ।
ਠੀਕ ਆ ਬਾਈ।
ਦਿਨ ਵਿੱਚ ਸ਼ਨੀਵਾਰ ਆ ਗਿਆ, ਸਾਰੀਆਂ ਖੀਰਾਂ ਕੈਟਾਗਰੀਆਂ ਇਸ ਤਰੀਕ 'ਚ ਆ ਗਈਆਂ। ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਗਈ ਜੋ ਮੇਰੇ 22 ਤਰੀਕ ਹੈ ਨਾ, ਲਾਸਟ ਡੇਟ, ਲਾਸਟ ਦਿਨ ਆ ਗਿਆ।
ਲਾਸਟ ਦਿਨ ਆ ਗਿਆ ਆਪਣਾ। ਜੀ।
ਉਹਦੇ 'ਚ ਸਭ ਤੋਂ ਜਿਹੜਾ ਪਹਿਲਾ ਸਵੇਰ ਦਾ ਮੁਕਾਬਲਾ ਹੋਊਗਾ, ਇਹਦੇ 'ਚ ਦੋ ਦੰਦ ਨੀਲੀ ਰਾਵੀ ਕੱਟਿਆਂ ਦਾ ਹੋਊਗਾ, ਠੀਕ ਆ।
ਠੀਕ ਆ ਜੀ।
ਉਸ ਤੋਂ ਜਿਹੜਾ ਅਗਲਾ ਹੋਊਗਾ 10-11 ਵਜੇ ਲਗਭਗ, ਉਹ ਹੋਊਗਾ ਦੋ ਦੰਦ ਨੀਲੀ ਰਾਵੀ ਕੱਟੀਆਂ ਦਾ।
ਠੀਕ ਆ ਬਾਈ।
ਤੇ ਉਹ ਤੋਂ ਅਗਲਾ ਹੋਊਗਾ ਜਿਹੜਾ ਉਹ ਦੋ ਦੰਦ ਮੁਰ੍ਹਾ ਨਸਲ ਦੇ ਕੱਟੇ ਹੋਣਗੇ। ਉਸ ਤੋਂ ਨੈਕਸਟ ਜਿਹੜਾ 12-1 ਵਜੇ ਲਗਭਗ ਉਹ ਹੋਊਗਾ ਦੋ ਦੰਦ ਮੁਰ੍ਹਾ ਨਸਲ ਦੀਆਂ ਕੱਟੀਆਂ।
ਠੀਕ ਆ ਬਾਈ।
ਚਾਰ ਕੰਪੀਟੀਸ਼ਨ ਲੱਗ 12-1 ਵਜੇ ਨੂੰ ਆਪਾਂ ਨਿਬੇੜ ਦਿੰਦੇ ਹਾਂ, ਠੀਕ ਹੈ, 2 ਵਜੇ ਨੂੰ ਲਾ ਲਓ।
ਜੀ।
ਉਸ ਤੋਂ ਬਾਅਦ ਰਹਿ ਗਏ ਵੱਡੇ ਝੋਟੇ ਨੀਲੀ ਰਾਵੀ ਦੇ ਲਾਸਟ ਤੇ, ਠੀਕ ਆ, ਤੇ ਵੱਡੇ ਝੋਟੇ ਮੁਰ੍ਹਾ ਨਸਲ ਦੇ, ਇਹ ਹੋ ਗਏ।
ਹਾਂ ਬਾਈ। ਜੀ ਜੀ। ਜੀ। ਹਾਂਜੀ।
ਤੇ ਹੁਣ ਜੇ ਇੱਕ ਆਪਣੀ ਜਿਹੜੀ ਹਜੇ ਆਪਾਂ ਥੋੜਾ ਜਿਹਾ ਆਪਾਂ ਡਿਸਟੈਂਸ ਕਹ ਲਓ ਜਾਂ ਇੱਕ ਸਸਪੈਂਸ਼ਨ ਕਹ ਲਓ ਜਾਂ ਇੱਕ ਮਤਲਬ ਗੱਲ ਕਲੀਅਰ ਨਹੀਂ ਸਾਡੀ ਹੋਈਗੀ, ਜਿਹੜੇ ਚਾਰ ਦੰਦ ਝੋਟੇ ਨੇਗੇ, ਹਾਂ ਉਹ ਬਹੁਤ ਭਰਾ ਤਾਂ ਦੇਖੋ ਹੁਣ ਆਮ ਹਰ ਇੱਕ ਮੇਲੇ ਤੇ ਚਾਰ ਦੰਦ ਝੋਟੇ ਨੂੰ ਜਾਂ ਤਾਂ ਅੱਡ ਕਰ ਦਿੰਦੇ ਹੈਗੇ ਜਾਂ ਉਹਨੂੰ ਵੱਡੇ ਝੋਟੇ ਨਾਲ ਐਡ ਕਰ ਦਿੰਦੇ ਹੈਗੇ।
ਹਾਂਜੀ। ਅੱਛਾ ਬਾਈ, ਵੀ ਉਹ ਕਿਹੜੀ ਕੈਟਾਗਰੀ 'ਚ ਆਉਣਗੇ? ਜੀ। ਹਾਂ ਬਾਈ।
ਹੁਣ ਜੇ ਅਸੀਂ ਚਾਰ ਦੰਦ ਅੱਡ ਕਰਦੇ ਹਾਂ, ਕੋਈ ਸਾਡਾ ਮੇਲਾ ਪਹਿਲਾਂ, ਇਸ ਕਰਕੇ ਤੋਂ ਕੈਟਾਗਰੀ ਅਲੱਗ ਅਸੀਂ ਨਹੀਂ ਕਰ ਸਕੇ ਨਾ।
ਜੀ।
ਇਸ ਕਰਕੇ ਅਸੀਂ ਦੋ ਦੰਦ ਤੋਂ ਬਾਅਦ ਸਿੱਧਾ ਵੱਡੇ ਝੋਟੇ ਕੀਤੇ ਹੈਗੇ।
ਦੋ ਦੰਦ ਤੋਂ ਸਿੱਧਾ, ਵੀ ਜੇ ਕਿਸੇ ਨੇ ਚਾਰ ਦੰਦ ਦਾ ਝੋਟਾ ਪਾਉਣਾ, ਉਹ ਵੱਡੇ ਝੋਟਿਆਂ 'ਚ ਪਾ ਸਕਦਾ।
ਨਹੀਂ, ਹਾਂ, ਉਹੀ ਤੁਹਾਨੂੰ ਦੱਸਦਾ, ਜਾਂ ਤਾਂ ਹੁਣ ਇਹ ਵੱਡੇ ਝੋਟਾ ਨਾਲ ਐਡ ਕਰਾਂਗੇ ਆਪਾਂ ਨੂੰ, ਜਾਂ ਇਹਨੂੰ ਦੋ ਦੰਦ ਨਾਲ ਐਡ ਕਰਾਂਗੇ।
ਅੱਛਾ ਬਾਈ। ਅੱਛਾ, ਹਾਲੇ ਕਲੀਅਰ ਨਹੀਂ ਹੋਇਆ ਹੈਗਾ ਇਹ।
ਹਾਂ, ਵੀ ਚਾਰ ਦੰਦ ਕਿਹੜੇ ਪਾਸੇ ਤੁਹਾਡੇ ਜਾਣਗੇ ਬਾਈ, ਵੀ ਇਹ ਸਾਨੂੰ ਫੋਨ ਕਰਕੇ ਬਸ ਇੱਕ ਦਿਨ ਚ ਆਪਾਂ ਤੁਹਾਨੂੰ ਤੁਹਾਡੇ ਚੈਨਲ ਤੇ ਆਪਾਂ ਜਿਹੜਾ ਪੋਸਟਰ ਲਗਭਗ ਸਾਡਾ ਕੱਲ ਨੂੰ ਜਾਂ ਪਰਸੋਂ ਆਪਣਾ ਆ ਜਾਊਗਾ ਨਾ, ਉਹ ਤੁਸੀਂ ਆਪਣੇ ਚੈਨਲ ਤੇ ਸਾਰੇ ਭਰਾਵਾਂ ਨਾਲ ਸਾਂਝਾ ਕਰ ਦਿਓ।
ਠੀਕ ਆ ਬਾਈ। ਹਾਂ ਹਾਂ ਬਈ ਆਪਾਂ ਜੀ ਆਪਾਂ ਸ਼ੇਅਰ ਕਰ ਦਾਂਗੇ ਤੁਹਾਡੇ ਨਾਲ।
ਹਾਂ, ਤਕਰੀਬਨ ਬਹੁਤੇ ਭਰਾ ਇਹ ਕਹਿੰਦੇ ਸੀ ਵੀ ਦੋ ਦੰਦ ਕੱਟੇ ਤੇ ਚਾਰ ਦੰਦ ਆਪਸ ਵਿੱਚ ਇਕੱਠਾ ਕਰ ਦਿਓ, ਕਿਉਂਕਿ ਦੋ ਦੰਦ ਕੱਟੇ ਦੀ ਉਮਰ ਵੀ ਲਗਭਗ 2.5 ਤੋਂ 3 ਸਾਲ ਦੀ ਹੁੰਦੀ ਹੈਗੀ, ਤੇ ਜਿਹੜਾ ਹੁੰਦਾ ਮਤਲਬ ਚਾਰ ਦੰਦ ਕੱਟਾ ਉਹ ਵੀ 3, 3.25, 3.5 ਸਾਲ ਦਾ ਹੁੰਦਾ।
ਜੀ। ਹੂੰ। ਹਾਂ ਬਾਈ, ਜੀ ਜੀ।
ਆਪਸ ਵਿੱਚ 6 ਮਹੀਨੇ ਦਾ ਫਰਕ ਪੈਂਦਾਗਾ ਵੀ ਕੰਪੀਟੀਸ਼ਨ ਲੜ ਸਕਦੇ ਹੈਗੇ ਨਾ।
ਹਾਂ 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 ਬਾਈ, ਜੀ ਜੀ।
ਤੇ ਜੇ ਉਹ ਕਹਿੰਦੇ ਚਾਰ ਦੰਦ ਕੱਟਾ ਜੀ 3.5 ਸਾਲ ਦਾ ਹੈ, ਤੇ ਇੱਕ ਪਾਸੇ ਅਡਲਟ ਵੱਲੋਂ 8 ਸਾਲ ਦਾ, 9 ਸਾਲ ਦਾ ਝੋਟਾ ਬਰਾਬਰ ਹੈਗਾ, ਵੀ ਮੁਕਾਬਲਾ ਨਹੀਂ ਲੜਦੇ ਨਾ।
ਜੀ। ਨਹੀਂ ਲੜਦੇ ਹੈਗੇ।
ਇਸ ਕਰਕੇ ਬਾਹਲੇ ਭਰਾ ਇਹ ਕਹਿੰਦੇ ਆ, ਬਾਕੀ ਭਰਾ ਕਮੈਂਟ ਰਾਹੀਂ ਦੱਸ ਦੇਣਾ ਵੀ ਚਾਰ ਦੰਦ ਕੱਟਿਆਂ ਨੂੰ ਆਪਾਂ ਦੋ ਦੰਦ ਨਾਲ ਐਡ ਕਰੀਏ ਜਾਂ ਆਪਾਂ ਇਹਨੂੰ ਵੱਡੇ ਝੋਟੇ ਨਾਲ ਐਡ ਕਰੀਏ।
ਹੂੰ।
ਇਹ ਭਰਾ ਵੀ ਆਪਣੇ ਦੇਖਣ ਨਾਲ ਦੱਸ ਦੇਣਗੇ ਤੇ ਜਿਵੇਂ ਤੁਹਾਨੂੰ ਠੀਕ ਲੱਗਾ ਉਵੇਂ ਕਰ ਲਾਂਗੇ ਨਾ।
ਜੀ ਜੀ। ਹਾਂਜੀ ਹਾਂਜੀ, ਸਹੀ ਹੈ ਬਾਈ।
ਤੇ ਇੱਕ ਜੋ ਨੂੰ ਵੀਰੇ ਸਭ ਤੋਂ ਵੱਡੀ ਗੱਲ ਜਿਹੜਾ ਆਪਾਂ ਹੋਰ ਦੱਸ ਦਿੰਦੇ ਹਾਂ ਸਪੈਸ਼ਲੀ, ਦੇਖੋ ਜਿਹੜੀ ਸਾਡੀ ਇਹ NFA society ਬਣੀ ਆ, ਨਿਊ ਫਾਰਮਰਜ਼ ਐਸੋਸੀਏਸ਼ਨ, ਇਹ ਅਲੱਗ-ਅਲੱਗ ਪਿੰਡਾਂ ਤੋਂ ਮੁੰਡੇ ਇਹਦੇ ਚ ਐਡ ਨੇਗੇ ਸਾਰੇ ਹੀ, ਮਤਲਬ ਨਿਊ ਦਾ ਮਤਲਬ ਨਵੇਂ, ਸਾਰੇ ਤੇਰੇ ਵਰਗੇ ਮੇਰੇ ਵਰਗੇ ਆਪਾਂ ਨਵੇਂ ਹੀ ਆਗੇ ਹਨਾ।
ਜੀ। ਜੀ। ਠੀਕ ਹੈ ਬਾਈ। ਨਵੇਂ, ਸਾਰੇ ਹੀ ਨਵੇਂ ਆ। ਜੀ ਜੀ ਜੀ, ਨਵੇਂ ਹੀ ਆ।
ਕੋਈ ਜ਼ਿਆਦਾ ਤਜਰਬੇਕਾਰ ਨਹੀਂ, ਕੋਈ ਜ਼ਿਆਦਾ ਵੱਡੇ ਫਾਰਮ ਨਹੀਂ, ਆਮ ਕੋਈ 10 ਮੱਝਾਂ, ਕੋਈ 5-7 ਮੱਝਾਂ, ਕੋਈ ਗਾਵਾਂ ਰੱਖਣ ਵਾਲੇ ਬੰਦੇ ਆ, ਸਾਰੇ ਐਡ ਨੇ।
ਹਾਂਜੀ। ਵੀ ਜਿਹੜੇ ਨੋਰਮਲ ਘਰਾਂ ਦੇ ਬੰਦੇ ਉਹੀ ਆ ਗਏ ਆਪਾਂ ਮੂਹਰੇ।
ਹਾਂ, ਪਰ ਜਿਹੜੀ ਇਹ 'ਚ ਜਗ੍ਹਾ ਸਿਲੈਕਟ ਕੀਤੀ ਆਪਾਂ ਜੰਗੀਆਣਾ ਪਿੰਡ, ਜਦੋਂ ਭਦੌੜ ਤੋਂ ਜਾਂ ਬਰਨਾਲੇ ਤੋਂ ਆਪਾਂ ਕਦੀ ਬਾਜੇਖਾਨੇ ਜਾਵਾਂਗੇ, ਭਗਤ ਜਾਵਾਂਗੇ, ਰੋਡ ਦੇ ਉੱਤੇ ਹੀ ਮੰਡੀ ਆ ਗਈ, ਦਾਣਾ ਮੰਡੀ ਜੰਗੀਆਣੇ ਪਿੰਡ ਦੀ, ਜਿੱਥੇ ਮੇਲਾ ਹੋਣਾਗਾ।
ਜੀ। ਹਾਂਜੀ। ਅੱਛਾ ਬਾਈ। ਠੀਕ ਆ ਬਾਈ।
ਤੇ ਸਭ ਤੋਂ ਵੱਡਾ ਧੰਨਵਾਦ ਹੈ, ਸਹਿਯੋਗ ਆ ਪਿੰਡ ਜੰਗੀਆਣਾ ਦਾ, ਜਿਨ੍ਹਾਂ ਨੇ 3 ਦਿਨ ਬਾਈ ਜੋਬਨ ਲੰਗਰ ਦਾ ਪ੍ਰਬੰਧ ਕਰਨਾ ਹੈ।
ਠੀਕ ਆ ਜੀ। ਜੀ। ਅੱਛਾ ਬਾਈ, ਲੰਗਰ ਦਾ ਖਾਸ ਪ੍ਰਬੰਧ ਹੋਊਗਾ ਕਿਉਂਕਿ।
ਹਾਂ, ਤਿੰਨੋਂ ਦਿਨ ਲੰਗਰ ਦਾ ਪ੍ਰਬੰਧ ਚੱਲੂਗਾ। ਇਸ ਕਰਕੇ ਅਸੀਂ ਆਪਦੀ ਸੁਸਾਇਟੀ ਵੱਲੋਂ, ਕਮੇਟੀ ਵੱਲੋਂ ਜਾਂ ਇੱਕ ਆਮ ਨਾਲ ਦੇ ਗੁਆਂਢ ਪਿੰਡ ਹੋਣ ਦੇ ਨਾਤੇ ਪਿੰਡ ਜੰਗੀਆਣਾ ਦਾ ਅਸੀਂ ਪੰਚਾਇਤ ਦਾ, ਉੱਥੋਂ ਗੁਰਦੁਆਰਾ ਕਮੇਟੀ, ਕਿਸਾਨ ਯੂਨੀਅਨ ਹੋ ਗਏ, ਸੁਸਾਇਟੀ ਦੇ ਹੋ ਗਏ, ਸਾਰੇ ਮੈਂਬਰਾਂ ਨੇ ਮਤਲਬ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਕਿਹਾ ਵੀ ਕਹਿੰਦੇ ਯਾਰ ਜਿਹੜਾ ਲੰਗਰ ਦਾ ਪ੍ਰਬੰਧ ਹੋਊ ਸਾਡੇ ਪਿੰਡ ਵੱਲੋਂ ਹੋਊਗਾ, ਤਿੰਨੇ ਦਿਨ ਹੋਊਗਾ ਬਾਈ।
ਜੀ।
ਇਸ ਕਰਕੇ ਵਿਸ਼ੇਸ਼ ਧੰਨਵਾਦ ਆ ਪਿੰਡ ਜੰਗੀਆਣਾ ਦਾ ਜੀ, ਸਪੈਸ਼ਲ ਗੁਰੂ ਕੇ ਲੰਗਰ ਵਾਸਤੇ ਜੀ।
ਜੀ। ਠੀਕ ਹੈ ਜੀ। ਤੇ ਇੱਕ ਨਾ ਬਾਈ ਮੇਰਾ ਹੋਰ ਸਵਾਲ ਆ, ਜਿਵੇਂ ਅਕਸਰ ਹੀ ਕਈ ਪਿੱਛੇ ਰੌਲਾ ਪੈਂਦਾ ਹੁੰਦਾ ਗਾ ਵੀ ਜਿਹੜੇ ਵੀ ਇਨਾਮ ਹੁੰਦਾ ਗਾ ਪਸ਼ੂਆਂ ਦਾ, ਉਹ ਬਾਈ ਇਨਾਮ ਹੁੰਦਾ ਵੀ ਖਾਤਿਆਂ ਦੇ ਵਿੱਚ ਕਹਿ ਦਿੰਦੇ ਵੀ ਖਾਤਿਆਂ ਦੇ ਵਿੱਚ ਪਾਵਾਂ, ਪਰ ਮਗਰੋਂ ਜਾਂ ਤਾਂ ਉਹਨਾਂ ਨੂੰ ਪੈਂਦਾ ਨਹੀਂ ਹੈਗਾ ਜਾਂ ਉਹ ਝਾਕੀ ਜਾਂਦੇ ਆ।
ਹਾਂਜੀ, ਜਾਂ ਹਾਂ, ਬਹੁਤ ਵਧੀਆ, ਬਹੁਤ ਸੋਹਣਾ ਸਵਾਲ ਵੀਰੇ, ਬਹੁਤ ਸੋਹਣਾ ਸਵਾਲ ਕੀਤਾ।
ਉਹ ਚੀਜ਼ ਦਾ ਬਾਈ ਕਲੀਅਰ ਕਰ ਦਿਓ ਵੀ ਉਹ ਤੁਹਾਡਾ ਕੀ ਹੋਊਗਾ। ਜੀ ਜੀ।
ਇਹ ਤਾਂ ਵੀਰੇ ਜਦੋਂ ਕੱਟਾ ਕੱਟੀ ਮੱਝ ਆਪਣਾ ਜਿੱਤਿਆ ਰਿੰਗ 'ਚ, ਜਦੋਂ ਉਹਦੇ ਮੱਥੇ ਤੇ ਫੁੱਲ ਵੱਜ ਗਿਆ, ਉਹ ਇੱਕ ਹੱਥ ਫੁੱਲ, ਦੂਜਾ ਹੱਥ ਉਹਦੇ ਪੈਸੇ, ਜਿੰਨੇ ਵੀ ਹੋਣ, ਪਰ ਹਨਾ ਸਾਨੂੰ ਪਰਮਾਤਮਾ ਬਖਸ਼ੇ ਵੱਧ ਤੋਂ ਵੱਧ ਅਸੀਂ ਇਨਾਮ ਦਈਏ, ਪਰ ਜਿੰਨਾ ਵੀ ਦੇਣਾ ਤਿਲ ਫੁੱਲ ਉਹ ਨਾਲ ਦੀ ਨਾਲ ਹੀ ਤੋਰ ਕੇ
ਹਾਂਜੀ। ਜੀ। ਇੱਕ ਅੱਛਾ ਬਾਈ, ਨਾਲ ਦੀ ਨਾਲ। ਜੀ ਜੀ ਜੀ। ਨਾਲ ਦੀ ਲਓ ਵੀ ਮਗਰੋਂ ਬੰਦੇ ਨੂੰ ਝਾਕ, ਕੁੱਤੇ ਝਾਕ ਜੀ ਨਹੀਂ ਰਹਿੰਦੀ ਜੇ ਆਪਾਂ ਦੇਸੀ ਭਾਸ਼ਾ 'ਚ ਕਹੀਏ।
ਨਾ ਮਤਲਬ ਵੀਰੇ ਯਾਰ ਮੰਨ ਕੇ ਚੱਲੋ, ਠੀਕ ਆ, ਆਪਾਂ ਸਧਾਰਨ ਜੀ ਗੱਲ ਕਰਦੇ ਹਾਂ, ਇੱਕ ਸਧਾਰਨ ਪਰਿਵਾਰ ਦਾ ਬੰਦਾ ਮੀਡੀਅਮ ਪਰਿਵਾਰ ਚ ਆਪਾਂ ਕਹਦੇ ਨਾ, ਹਲਕੇ ਪਰਿਵਾਰ ਚ ਆ ਗਿਆ, ਉਹਦੇ ਕੋਲ ਵਿਚਾਰਾ ਕਈ ਵਾਰ ਇੰਨਾ ਕੁ ਵੀ ਹੁੰਦਾ ਵੀ ਉਹ ਕੋਲ ਗੱਡੀ ਨੂੰ ਕਿਰਾਇਆ ਦੇਣ ਵਾਸਤੇ ਵੀ ਨਹੀਂ ਹੁੰਦਾ।
ਹਾਂਜੀ। ਜੀ ਜੀ। ਜੀ ਜੀ। ਹੁਣ ਨਹੀਂ ਬਾਈ, ਸਹੀ ਗੱਲ ਆ।
ਹਨਾ। ਹਾਲਾਂਕਿ ਉਹਦੇ ਘਰ 'ਚ ਪਸ਼ੂ ਚੰਗਾ ਹੈ, ਹਾਂ, ਪਰ ਉਹ ਕਿਸੇ ਤੇਰੇ ਮੇਰੇ ਅੱਗੇ ਤੋਂ ਫੜ ਕੇ ਆਧਾਰ ਸਾਹਿਬ 1000 ਦਾ ਫੜ ਕੇ ਗੱਡੀ ਲਿਆਂਦੀ, 5-400 ਐਂਟਰੀ ਕਰਾ ਲਈ, 5-400 ਖਾ, 2-4 ਹਜ਼ਾਰ ਖਰਚਾ ਕਰ ਲੈਂਦਾ ਗਾ, ਤੇ ਉਹਨੂੰ ਵਿਚਾਰੇ ਨੂੰ ਉਹਨੂੰ ਦੇਣ ਨੂੰ ਮੁੜ ਕੇ ਘੱਟੋ ਘੱਟ ਮਹੀਨਾ ਝਾਕੀ ਜਾਂਦਾ ਗਾ, ਹਨਾ।
ਬਰੀਡ ਚੰਗੀ ਆ ਪਰ ਹਾਂ। ਜੀ ਜੀ ਜੀ। ਠੀਕ ਹੈ ਬਾਈ। ਹਾਂ ਹਾਂ ਬਾਈ, ਸਹੀ ਗੱਲ ਆ।
ਇਸ ਕਰਕੇ ਆਪਾਂ ਜਿੰਨੇ ਇਨਾਮ ਹੋਣਗੇ ਇਹ ਆਪਾਂ ਨਾਲ ਦੀ ਨਾਲ ਹੀ ਵੀਰੇ ਆਪਾਂ ਜਿਹੜਾ ਮੁਕੰਮਲ ਆਪਾਂ ਕੰਮ ਕਰਾਂਗੇ ਨਾ ਇਹਦਾ।
ਤੇ ਠੀਕ ਹੈ ਬਾਈ। ਤੇ ਬਾਈ ਇੱਕ ਐਂਟਰੀਆਂ ਦਾ ਫਾਈਨਲ ਹੋ ਗਿਆ ਵੀ ਆਹ ਕਿਹੜੇ ਕੈਟਾਗਰੀ ਦੀ ਕਿੰਨੀ ਐਂਟਰੀ ਰਹਿਣੀ ਆ, ਉਹਦਾ ਫਾਈਨਲ ਹੋ ਗਿਆ ਜਾਂ ਉਹ ਵੀ ਹਲੇ ਮੀਟਿੰਗ ਹੋਣੀ ਆ?
ਉਹ ਤਾਂ ਬਸ ਜੋ ਬਣਾ ਜਿੱਦਾਂ ਮੰਨ ਕੇ ਚਲੋ ਵੀ ਹਜੇ ਫਾਈਨਲ ਤਾਂ ਕਲੀਅਰ ਨਹੀਂ ਹੋਇਆਗਾ।
ਜੀ।
ਆਮ ਤੌਰ ਤੇ ਜਿਵੇਂ ਮੇਲਿਆਂ ਤੇ ਬਜਟ 500 ਰੁਪਏ ਹੁੰਦੀ ਹੈ ਜਾਂ 1000 ਰੁਪਏ ਹੁੰਦੀ ਹੈ, ਇਹੋ ਜਿਹਾ ਕੁਛ ਹੀ ਹੋਊਗਾ ਨਾ।
ਹਾਂਜੀ, ਠੀਕ ਹੈ ਜੀ। ਜੀ, ਬਸ ਵੀ ਇੰਨੀ ਕੀ ਹੋ, ਬਾਹਲੀ ਜ਼ਿਆਦਾ ਨਹੀਂ ਹੋਣੀ ਹੈਗੀ।
ਹਾਂ, ਤੇ ਜਾਂ ਜੇ ਵੱਡੇ ਝੋਟੇ ਹੁੰਦੇ ਹੈਗੇ ਉਹਨਾਂ ਦੀ ਲਗਭਗ 2000 ਰੁਪਏ ਹੁੰਦੀ ਆ।
ਹਾਂਜੀ ਜੀ।
ਜਿਹੜੇ ਹੋਰ ਮੇਲਿਆਂ ਦੀ ਹੁੰਦੀ ਆ ਆਪਾਂ ਉਹ ਸੁਣੀ ਹੈਗੀ, ਉਹਨਾਂ ਨੂੰ ਦੇਖ ਕੇ ਆਪਾਂ ਰੱਖਣਾ।
ਹਾਂਜੀ ਹਾਂਜੀ ਹਾਂਜੀ। ਬਸ ਇੰਨੀ ਕੀ ਹੋਊਗੀ ਵੀ ਆਪਾਂ ਚਲੋ ਅੰਦਾਜ਼ਾ ਹੋ ਜਾਂਦਾ ਕਿਸਾਨਾਂ ਨੂੰ ਵੀ ਇੰਨੀ ਕੁ ਐਂਟਰੀ ਹੋਊਗੀ।
ਹਾਂ, ਇਹ ਨਹੀਂ ਹੈ, ਹਾਂ ਹਾਂ ਹਾਂ, ਵੀ ਘੱਟ ਤੋਂ ਘੱਟ ਜੇ 500 ਲਾ ਲਓ, ਵੱਡੇ ਝੋਟੇ ਵੱਧ ਤੋਂ ਵੱਧ ਹੋ ਸਕਦਾ 2000 ਹੋਵੇ, ਹੋ ਸਕਦਾ ਸਾਡੀ ਕਮੇਟੀ 1000 ਤੇ ਫੈਸਲਾ ਕਰ ਲੇ ਜਾਂ 1500 ਤੇ ਕਰ ਲੇ ਨਾ, ਉਹ ਮੌਕੇ ਤੇ ਇਦੋਂ ਵੱਧ ਤੇ ਇਦੋਂ ਘੱਟ ਨਹੀਂ ਹੋਣੀਗੀ।
ਹਾਂਜੀ ਜੀ। ਠੀਕ ਹੈ ਬਾਈ। ਵੀ ਆਪਾਂ ਕਹਿੰਦੇ ਵੀ 500 ਤੋਂ ਲੈ ਕੇ 2000 ਦੇ ਵਿੱਚ ਹੀ ਐਂਟਰੀ ਹੋ, ਜਿਵੇਂ ਛੋਟੀ ਕਾਫ ਰੈਲੀ ਹੋ ਜਾਂਦੀ ਆ, ਦੋ ਦੰਦ ਖੀਰੇ ਹੋ ਗਏ, ਵੀ ਉਹਨਾਂ ਹੀ ਤਾਂ 500 ਜਾਂ 1000 ਆ।
ਹਾਂ ਹਾਂ ਹਾਂ, ਉਹ ਜਿਵੇਂ ਸਟਾਰਟਿੰਗ 500 ਜਾਂ 1000 ਰੁਪਏ ਹੋਣੀ ਹੈਗੀ। ਹਾਂ, ਇਕੱਲੇ ਵੱਡੇ ਝੋਟਾਂ ਦੀ ਹੋ ਸਕਦਾ 2000 ਰੁਪਏ ਹੋਵੇ, ਨਹੀਂ ਹੋ ਸਕਦਾ ਕੋਸ਼ਿਸ਼ ਕਰਨਾ ਵੀ 1000 ਤੱਕ ਹੀ ਸਮੇਟਦੀ ਆਪਾਂ ਲਗਭਗ 500।
ਹਾਂ ਹਾਂ, ਵੀ ਅੱਛਾ, ਵੀ ਨਹੀਂ ਸਾਰਿਆਂ ਦੀ 1000 ਹੀ ਰਹਿਣੀ ਹੈਗੀ, 500 ਤੋਂ 1000 ਲਗਭਗ।
ਹਾਂ, ਜ਼ਿਆਦਾਤਰ ਮੋਸਟਲੀ ਹੀ ਰਹੂ ਬਾਈ ਜਗਨ ਨਾ।
ਠੀਕ ਆ ਬਾਈ। ਤੇ ਠੀਕ ਆ ਬਾਈ ਦੋਸਤੋ, ਤੇ ਬਾਈ ਕੋਈ ਹੋਰ ਅਪਡੇਟ ਜੇ ਕੋਈ ਦੇਣੀ ਹੋਵੇ ਕਿਸਾਨ ਭਰਾਵਾਂ ਨੂੰ?
ਤੇ ਬਾਕੀ ਨੰਬਰ ਆਪਣੇ ਜਿਹੜੇ ਤਕਰੀਬਨ 4-5 ਭਰਾ ਜਿਹੜੇ ਮਤਲਬ ਜਿਨ੍ਹਾਂ ਨੂੰ ਆਪਾਂ ਜ਼ਿੰਮੇਵਾਰੀ ਦਿੱਤੀ ਵੀ ਫੋਨ ਸੁਣਨ ਦੀ ਸਪੈਸ਼ਲੀ ਹੈ ਨਾ, ਤੇ ਉਹ ਤੁਸੀਂ ਆਪਣੇ ਇਹਦੇ ਤੇ ਲਾ ਦਿਓ, ਡਿਸਕ੍ਰਿਪਸ਼ਨ ਤੇ ਲਾ ਦਿਓ ਨਾ, ਕੋਈ ਵੀ ਸੁਝਾਅ ਹੋਇਆ।
ਜਿਮ ਜੀ ਜੀ। ਹਾਂ, ਮੈਂ ਸਕਰੀਨ ਤੇ। ਜੀ ਜੀ।
ਤੇ ਬਸ ਭਰਾਵਾਂ ਨੂੰ ਇੱਕ ਤੇ ਇਹੀ ਬੇਨਤੀ ਵੀ ਵੱਧ ਤੋਂ ਵੱਧ ਪਸ਼ੂ ਆਪਣੇ ਨਾ, ਤੁਸੀਂ ਮਹੀਨਾ ਪਿਆ ਹਜੇ ਮੇਲੇ ਦੇ ਵਿੱਚ ਤੇ ਉਹਨੂੰ ਤਿਆਰ ਕਰੋ। ਜਿਵੇਂ ਵਾਲਾਂ ਦੀ ਕਟਿੰਗ ਕਰਨੀ ਆ, ਕੋਈ ਉਹਨੇ ਸਕਿਨ ਦੇ ਉੱਪਰ ਥੋੜ੍ਹੇ ਬਹੁਤ ਦਾਗ ਜਾਂ ਕੋਈ ਚਿੰਨ੍ਹ ਹੁੰਦੇ ਆ ਨਾ, ਉਹਨੂੰ ਤੇਲ ਤੂਲ ਦੀ ਮਾਲਿਸ਼ ਕਰਕੇ ਧੁੱਪੇ ਬੰਨਣਾ ਸਟਾਰਟ ਕਰੋ ਨਾ ਉਹਦੇ ਨੂੰ।
ਜੀ, ਹੁਣ ਤਾਂ ਧੁੱਪ ਵੀ ਲੱਗ ਗਈ ਨਿਕਲਣ ਨਾ ਬਾਈ। ਜੀ।
ਹਾਂ, ਤੇ ਇੱਕ ਜੇ ਪਸ਼ੂ ਜ਼ਿਆਦਾਤਰ ਮੇਲਿਆਂ ਦੇ ਵਿੱਚ ਡਰਨ ਲੱਗ ਜਾਂਦੇ ਜਾਂ ਸਿੱਧੇ ਖੜਦੇ ਨਹੀਂ ਨਾ, ਉਹਨੂੰ ਮਹੀਨਾ ਪਿਆ ਤੋਰਾ ਫੇਰਾ ਕਰਾਓ, ਜੇ ਤਾਂ ਖੇਤ ਜਾ ਸਕਦਾ ਪਿੰਡ ਦੇ ਅੱਡੇ ਤੱਕ, ਨਹੀਂ ਤਾਂ ਘਰੋਂ ਘੱਟੋ ਘੱਟ ਆਪਾਂ ਘਰੇ ਗੇੜਾ ਕਢਾਓ ਤੇ ਉਹਨੂੰ ਰੱਸਾ ਫੜ ਕੇ, ਨੱਥ ਫੜ ਕੇ ਜਾਂ ਮੱਝ ਆ ਜਿਵੇਂ ਧਲਿਆਰਾ ਫੜ ਕੇ ਉਹਦਾ ਉਹਨੂੰ ਖੜਨਾ ਸਿਖਾਓ ਹਨਾ ਮੇਲੇ ਦੇ ਵਿੱਚ ਵੀ ਮੂਹਰਲੇ ਪੈਰ ਇਕੱਠੇ ਤੇ ਮਗਰਲੇ ਪੈਰ ਚੌੜੇ ਕਰਕੇ ਪਸ਼ੂ ਖੜੇ ਨਾ।
ਹਾਂਜੀ। ਜੀ ਜੀ। ਘਰੇ। ਹਾਂਜੀ। ਜੀ ਜੀ। ਜੀ
ਤੇ ਇਹੀ ਭਰਾਵਾਂ ਨੂੰ ਬੇਨਤੀ, ਵੱਧ ਤੋਂ ਵੱਧ ਪਸ਼ੂ ਲੈ ਕੇ ਪਹੁੰਚਿਓ। ਤੇ ਜਿਹੜੇ ਭਰਾ ਦੇ ਘਰ ਦੇ ਵਿੱਚ ਮਨ ਲੱਗਦਾ ਉਹਨੂੰ ਵੀ ਮੇਰੇ ਘਰ 'ਚ ਉਨਾ ਕੰਪੀਟੀਸ਼ਨ ਯੋਗਤਾ ਵਾਲਾ ਪਸ਼ੂ ਨਹੀਂ ਹੈਗਾ, ਤਾਂ ਘੱਟੋ ਘੱਟ ਆਪ ਤੇ ਆਪਣੇ ਪਰਿਵਾਰ ਸਮੇਤ ਬੱਚਿਆਂ ਨੂੰ ਲੈ ਕੇ ਨਾ ਮੇਲਾ 3 ਦਿਨ ਦੇਖਣ ਜ਼ਰੂਰ ਪਹੁੰਚੇ ਹਨਾ, ਤਾਂ ਕਿ ਵੀ ਉਹਨਾਂ ਨੂੰ ਪਤਾ ਲੱਗੇ ਵੀ ਹੋਰਾਂ ਦੇ ਪਸ਼ੂ।
ਜੀ ਹਾਂਜੀ। ਜੀ ਜੀ ਬਾਈ। ਵੀ ਹਾਂ, ਵੀ ਬਰੀਡ ਨਸਲ ਕੀ ਹੈਗੀ। ਜੀ ਜੀ।
ਬਿਲਕੁਲ ਬਿਲਕੁਲ, ਮਕਸਦ ਹੀ ਮੇਨ ਵੀਰੇ ਮੇਲੇ ਦਾ ਇਹ ਹੈਗਾ ਵੀ ਭਰਾਵਾਂ ਨੂੰ ਜਾਣਕਾਰੀ ਮਿਲੇ ਹਨਾ, ਤੇ ਰੌਚਕਤਾ ਵਧੇ ਨਾ ਪਸ਼ੂ ਧਨ ਦੇ ਵਿੱਚ ਹਨਾ।
ਠੀਕ ਹੈ ਜੀ।
ਹਾਂ, ਇਹ ਵੀ ਵੱਧ ਤੋਂ ਵੱਧ ਆਪਣਾ ਪਸ਼ੂ ਧਨ ਜਿਹੜਾ ਇਹ ਵਧੇ ਫੁੱਲੇ ਨਾ, ਪਰਮਾਤਮਾ ਕਰੇ।
ਤੇ
ਤੇ ਬਾਕੀ ਇੱਕ ਗੱਲ ਹੋਰ ਬਾਈ, ਸਭ ਤੋਂ ਜਿਹੜੀ ਸਾਡੀ ਮੇਲੇ ਦੇ ਵਿੱਚ ਦੇਖੋ ਹਨਾ, ਮੇਲਾ ਦਾ ਦੇਖੋ ਆਪਾਂ ਚੰਗੇ ਵਾਸਤੇ ਹੀ ਕਰਾਉਂਦੇ ਆ, ਪਰ ਅਸੀਂ ਦੋ ਗੱਲਾਂ ਦੇ ਵਿੱਚ ਜਿਹੜਾ ਮੇਨ ਟਾਰਗੇਟ ਰੱਖ ਕੇ ਚੱਲਿਆਂਗੇ।
ਜੀ। ਜੀ।
ਇੱਕ ਤਾਂ ਸਭ ਤੋਂ ਪਹਿਲੀ ਬਾਈ ਇਮਾਨਦਾਰੀ।
ਹਾਂਜੀ।
1% ਵੀ ਤੁਹਾਨੂੰ ਕਿਸੇ ਭਰਾ ਨੂੰ ਇਹ ਨਹੀਂ ਲੱਗੂਗਾ ਵੀ ਯਾਰ ਕਿਸੇ ਦੇ ਫੈਸਲੇ ਦੇ ਵਿੱਚ ਗਲਤ ਹੋ ਗਿਆ।
ਜੀ।
ਦੇਖੋ ਜਿੱਦਾਂ ਹੁਣ ਬੰਦੇ ਨੂੰ ਬਹਿਸ ਹੀ ਇਹ ਹੋ ਗਿਆ ਵੀ ਭਾਈ ਯਾਰ ਮੈਂ ਹਾਰ ਗਿਆ, ਉਹਨੂੰ ਹਾਰ ਬਰਦਾਸ਼ਤ ਨਹੀਂ, ਉਹ ਤਾਂ ਵੱਖਰੀ ਗੱਲ ਆ।
ਹਾਂਜੀ। ਉਹ ਤਾਂ ਗੱਲ
ਹਾਂ, ਪਰ ਆਮ ਜਿਵੇਂ ਆਪਾਂ ਕਹਿੰਦੇ ਵੀ ਜਿਹੜੇ ਬਾਹਰਲੇ ਲੋਕ ਹੁੰਦੇ ਆ, ਅੱਧੇ ਰੱਬ ਹੁੰਦੇ ਆ, ਤਾਂ ਅੱਧੇ ਜੱਜ ਵੀ ਉਹ ਹੁੰਦੇ ਆ।
ਹਾਂ ਬਾਈ, ਦੇਖਣ ਨੂੰ ਪਤਾ ਲੱਗ ਜਾਂਦਾ ਬੰਦੇ ਨੂੰ ਵੀ।
ਉਹ ਫੈਸਲਾ ਕਰਦੇ ਵੀ ਭਾਈ ਫੈਸਲਾ ਗਲਤ ਹੋਊਗਾ, ਉਹ ਚੀਕਾਂ ਮਾਰ ਦਿੰਦੇ ਆ, ਰੌਲਾ ਪਾ ਦਿੰਦੇ ਨਾ। ਇਸ ਕਰਕੇ ਆਪਾਂ ਉਹ ਫੈਸਲਾ ਇੱਕ ਤਾਂ ਸਾਰਾ ਜਿੰਨਾ ਹੋਊਗਾ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਇੱਕ ਨੰਬਰ ਫੈਸਲੇ ਹੋਣਗੇ, ਬਿਲਕੁਲ ਇਨਸਾਫ ਦੇ ਨਾਲ।
ਜੀ। ਠੀਕ ਹੈ ਬਾਈ।
ਠੀਕ ਹੈ, ਅਸੀਂ ਬੰਦਾ ਦੇਖ ਕੇ ਫੈਸਲੇ ਨਹੀਂ ਕਰਾਉਣੇਗੇ ਤੇ ਅਸੀਂ ਪਸ਼ੂ ਦੇਖ ਕੇ ਫੈਸਲੇ ਕਰਨੇ, ਪਸ਼ੂ ਕਿੱਥੇ ਡਿਜ਼ਰਵ ਕਰਦਾ, ਕਿਹੜੇ ਨੰਬਰ ਤੇ ਡਿਜ਼ਰਵ ਕਰਦਾ ਅਸਲ ਨਾ।
ਠੀਕ ਹੈ ਬਾਈ।
ਤੇ ਦੂਜੀ ਗੱਲ ਅਨੁਸ਼ਾਸਨ।
ਜੀ।
ਅਸੀਂ ਅੱਜ ਦੀ ਘੜੀ ਇਹ ਮੰਨ ਕੇ ਚੱਲੇ ਹਾਂ ਵੀ ਰਿੰਗ ਦੇ ਵਿੱਚ ਜਿਹੜਾ ਪਸ਼ੂ ਹੋਊਗਾ ਉਹਦੇ ਨਾਲ ਦੋ ਬੰਦੇ ਹੋਣਗੇ, ਜੱਜ ਹੋਣਗੇ, ਐਕਸਟਰਾ ਬੰਦਾ ਰਿੰਗ ਦੇ ਵਿੱਚ ਕੋਈ ਨਹੀਂ ਹੋਊਗਾ। ਅਸੀਂ ਕਮੇਟੀ ਮੈਂਬਰ ਵੀ ਉੱਥੇ ਨਹੀਂ ਜਾਵਾਂਗੇ ਅਸੀਂ।
ਠੀਕ ਹੈ ਬਾਈ। ਠੀਕ ਹੈ ਬਾਈ, ਬਸ ਜਿਹਦੀ ਜ਼ਿੰਮੇਵਾਰੀ ਜਿਹੜੇ ਕੰਮ ਤੇ ਬਸ ਉਹੀ ਬੰਦਾ ਉੱਥੇ ਹੋਊਗਾ ਜੀ, ਫਾਲਤੂ ਬੰਦਾ ਨਹੀਂ ਹੋਊਗਾ।
ਹਾਂ, ਜੇ ਕਿਸੇ ਨੇ ਹੁਣ ਫੁੱਲ ਫੜਾਉਣ ਜਾਣਾ ਹੈ, ਕੋਈ ਟਰਾਹੇ ਫੜਾਉਣ ਜਾਣਾ, ਉਹ ਤਾਂ ਦੇਖੋ ਜਾਣਾ ਆਉਣਾ ਪਊ, ਪਰ ਇਹ ਨਹੀਂ ਹੈ ਵੀ ਉਧਰ ਰਿੰਗ ਦੇ ਮੁਕਾਬਲੇ ਚੱਲ ਰਹੇ ਹੈਗੇ, ਪੰਜ ਚਾਰ ਕਮੇਟੀ ਮੈਂਬਰ ਹੋ ਗਏ, ਪੰਜ ਚਾਰ ਹੋਰ ਹੋ ਗਏ, ਵੀ 10 15 20 ਬੰਦੇ ਆਪਾਂ ਗਰੁੱਪ ਝੁੰਮਟ ਮਾਰ ਕੇ ਰਿੰਗ ਨੂੰ ਉਹ ਨਹੀਂ ਕਰਨਾਗਾ, ਵੀ ਤਾਂ ਕਿ ਜਿਹੜੇ ਬਾਹਰਲੇ ਬੰਦੇ ਖੜੇ ਹੁਣ ਦੇਖਣ ਵਾਸਤੇ ਆਉਂਦੇ ਆ ਉਹਨਾਂ ਨੂੰ ਕੱਲੀ ਕੱਲੀ ਚੀਜ਼ ਦਿਸੇ ਹੈ ਨਾ, ਵੀ ਕਿਹੜਾ ਪਸ਼ੂ ਕਿਹੋ ਜਿਹਾ, ਕੀ ਗੱਲਬਾਤ ਹੁੰਦੀ ਹੈ ਨਾ।
ਹਾਂਜੀ, ਉਹ ਤਾਂ ਚਲੋ ਜਾਣਾ ਹੀ ਹੈ ਬਾਈ ਕੰਮ। ਹਾਂਜੀ, ਪੰਜ ਚਾਰ ਉਹ ਲਿਹਾਜ਼ ਵਾਲੇ ਹੋ ਜਾਂਦੇ ਆ। ਠੀਕ ਆ ਬਾਈ। ਠੀਕ ਹੈ ਜੀ।
ਇਹ ਦੋ ਚੀਜ਼ਾਂ ਨੂੰ ਤੇ ਡਿਸਿਪਲਨ ਨੂੰ ਤੇ ਅਸੀਂ ਇਹਨੂੰ ਜਿਹੜਾ ਆਪਣਾ ਇਮਾਨਦਾਰੀ ਨੂੰ ਇਹਨੂੰ ਮੁੱਖ ਰੱਖ ਕੇ ਚੱਲੇ ਆਪਾਂ, ਠੀਕ ਆ।
ਤੇ ਜੀ ਤੇ ਚਲੋ ਠੀਕ ਆ ਬਾਈ ਦੋਸਤੋ, ਤੇ ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਆਪਦੇ ਸਾਰੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਵੀ ਜ਼ਰੂਰ ਕਰਿਓ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਵੀ ਨਵਾਂ ਮੇਲਾ ਨਵੇਂ ਮੁੰਡੇ ਕਰਵਾ ਰਹੇ ਨੇ ਤੇ ਇਮਾਨਦਾਰੀ ਦਾ ਮੇਲਾ ਹੋਊਗਾ ਤੇ ਮਿਸਾਲ ਬਣ ਕੇ ਉਤਰਾਂਗੇ ਤੁਹਾਡੇ ਸਾਹਮਣੇ। ਤੇ ਕਰ ਦਿਓ ਕਰਾਂ ਵੀਡੀਓ ਨੂੰ ਦੱਬ ਕੇ ਸ਼ੇਅਰ।
ਬਿਲਕੁਲ ਜੀ,
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।